ਇਹ ਅੱਜ ਤਾਂ ਕਰ ਖੜੇ ਸਾਰੇ ਜਣੇ ਇਹਨਾਂ ਨੇ ਫੀਸ ਜ਼ਿਆਦਾ ਵਧਾਤੀ ਆ ਔਰ ਇਸ ਤਰ੍ਹਾਂ ਕਿ ਸਾਰੇ ਬੱਚੇ ਤਾਂ ਇਸ ਤਰ੍ਹਾਂ ਇੱਕ ਬਰਾਬਰ ਹੈ ਨਹੀਂ ਕਿ ਕਿ ਮਾਪੇ ਆਪਣਾ ਪੇਰੈਂਟਸ ਜਿਹੜੇ ਆ ਵੀ ਕੋਈ ਅਮੀਰ ਆ ਕੋਈ ਮੀਡਲ ਕਲਾਸ ਦੇ ਹੈਗੇ ਆ ਤੇ ਜਿਹਦੇ ਕਰਕੇ ਸਾਰੇ ਧਰਨਾ ਦੇ ਰਹੇ ਅੱਜ ਤੇ ਇਹਨਾਂ ਨੂੰ ਅਸੀਂ ਗੱਲ ਕੀਤੀ ਹੈਗੀ ਆ ਵੀ ਕਹਿੰਦੇ ਅਸੀਂ ਕਹਾਂ ਫੀਸ ਘੱਟ ਕਰੋ ਬਿਲਕੁਲ ਜੇ ਵਧਾਉਣੀਆਂ ਤੁਸੀਂ 8% ਦੇ ਹਿਸਾਬ ਨਾਲ ਵਧਾ ਲਓ ਲੇਕਿਨ ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰ ਰਹੇ ਆ ਕਿ ਫੀਸ ਜ਼ਿਆਦਾ ਤਕਰੀਬਨ ਹਰ ਇੱਕ ਬੱਚੇ ਦੀ 900 ਦੇ ਆਸ-ਪਾਸ ਵੱਧ ਰਹੀ ਹੈ ਇੱਕ ਬੱਚੇ ਦੀ ਤੇ ਜੋ ਕੀ ਗਲਤ ਆ ਅਸੀਂ 8% ਦੇ ਸਾਬ ਨਾਲ 2.5 300 ਰੁਪਏ ਮੰਗਦਾ ਅਸੀਂ ਉਹ ਦਿਨ ਨੂੰ ਤਿਆਰ ਆ ਤੇ ਇਹ ਮੰਨ ਨਹੀਂ ਰਹੇ ਹੈਗੇ ਜੋ ਆਪਣਾ ਇਸੇ ਤਰ੍ਹਾਂ ਰਾਮਾ ਸਕੂਲ ਇਹਨਾਂ ਦਾ ਹੈਗਾ ਉੱਥੇ ਵੀ ਉਹਨਾਂ ਨੇ ਵਧਾਈ ਸੀ ਕਿ ਲੇਕਿਨ ਉੱਥੇ ਉਹਨਾਂ ਨੇ ਪੇਰੈਂਟਸ ਨੇ ਗੱਲ ਕੀਤੀ ਤੇ ਉਹਨਾਂ ਨੇ ਫੀਸ ਘੱਟ ਕਰ ਲਈ ਉਸਾਬ ਨਾਲ ਉਹ ਮੰਨ ਗਏ ਤੇ ਇਹ ਆਪਣਾ ਜੋ ਪ੍ਰਿੰਸੀਪਲ ਆ ਉਹ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਉਹਨਾਂ ਨੇ ਸਾਨੂੰ ਲਾਰੇ ਲਪੇ ਲਾਰੇ ਆ ਲਾਰੇ ਲਪੇ ਲਾਰੇ ਆ ਵੀ ਹਾਂ ਨਹੀਂ ਕੱਲ ਆਜੋ ਪਰਸੋਂ ਆਜੋ ਤਾਂ ਪੰਜ ਪੰਜ ਬੰਦੇ ਜਾ ਕੇ ਮੀਟਿੰਗ ਵੀ ਕਰਕੇ ਆਏ ਤਿੰਨ ਚਾਰ ਵਾਰ ਲੇਕਿਨ ਇਹ ਕੋਈ ਡਿਸੀਜਨ ਹੀ ਦੇ ਰਹੇ ਅੰਦਰ ਵੀ ਨਹੀਂ ਸਾਨੂੰ ਜਾਣਦੇ ਰਹੇ ਹੈਗੇ ਇਸ ਕਰਕੇ ਆਪਾਂ ਇੱਥੇ ਧਰਨੇ ਤੇ ਕੀ ਮੰਗ ਕਰਦੇ ਹੋ ਤੁਸੀਂ ਕੀ ਮੰਗ ਅਸੀਂ ਕਰ ਰਹੇ ਹਾਂ ਫੀਸ ਘੱਟ ਕਰੋ ਮਤਲਬ ਕਿ ਜੋ ਵਧਾਈ ਆ ਉਹ ਫੀਸ ਘੱਟ ਕੀਤੀ ਜਾਵੇ 8% ਦੇ ਹਿਸਾਬ ਨਾਲ ਵਧਾਈ ਜਾਵੇ ਚਲੋ ਠੀਕ ਆ 8% ਦੇ ਹਿਸਾਬ ਨਾਲ ਜੋ ਪਹਿਲੇ ਆਪਣਾ ਮੇਰੇ ਬੱਚੇ ਦਾ ਇੱਕ ਤਾਂ ਜਾਂਦਾ ਹੈਗਾ 3020 ਰੁਪਏ ਤਾਂ ਉਹਦੇ ਹਿਸਾਬ ਨਾਲ ਤਕਰੀਬਨ 2300 ਰੁਪਏ ਬੰਦਾ ਉਹ ਜਾਇਜ਼ ਮੰਦੇ ਸੀ ਕਹਿੰਦੇ ਠੀਕ ਆ ਕੋਈ ਗੱਲ ਨਹੀਂ ਲੇਕਿਨ ਇਹ 7 8900 ਰੁਪਏ ਕਿਸ ਜਾਈ ਕਿੱਥੇ ਜਾਏਗਾ ਤੇਨ ਤਨ ਬੱਚੇ ਪੜ੍ਹਦੇ ਆ ਸਕੂਲ ਵਿੱਚ ਉਹ ਕਿੱਦਾਂ ਫੀਸ ਤਾਰਨਗੇ ਜਿਵੇਂਰ ਕਿਸਾਨਾਂ ਦੇ ਬੱਚੇ ਪੜ੍ਹਦੇ ਆ ਉਹਨਾਂ ਨੂੰ ਕੋਈ ਸਹੂਲਤ ਨਹੀਂ ਬੱਚੇ ਪੜਾਉਣ ਦੀ ਉਹ ਬੱਚੇ ਪੜਾ ਨਹੀਂ ਸਕਦੇ ਇਹ ਹਰ ਸਾਲ ਫੀਸਾਂ ਵਧਾ ਵਧਾ ਕੇ ਜਿਹੜੇ ਬੱਸਾਂ ਦਾ ਕਿਰਾਇਆ ਉਹ ਲੱਗ ਬਖਰਾ ਵਧਾਉਂਦੇ ਆ ਬਈ ਜੂਨ ਦੀਆਂ ਫੀਸਾਂ ਕਾਦੇ ਵਾਸਤੇ ਲੈਂਦੇ ਆ ਅੱਧੇ ਮਹੀਨੇ ਫੀਸ ਜਾਂਦੀ ਆ ਅੱਧਾ ਮਹੀਨਾ ਸਕੂਲ ਬੱਚੇ ਆਉਂਦੇ ਅੱਧੇ ਮਹੀਨੇ ਕਿਰਾਇਆ ਫਰੀ ਲੈਂਦੇ ਆ ਇਹਨਾਂ ਦਾ ਕਿਰਾਇਆ ਵੀ ਘਟ ਕਰਨਾ ਚਾਹੀਦਾ ਮਈ ਜੂਨ ਦੀਆਂ ਫੀਸਾਂ ਵੀ ਬੰਦ ਕਰਨੀਆਂ ਚਾਹੀਦੀਆਂ ਕਿਰਾਇਆ ਵੀ ਬੰਦ ਕਰਨਾ ਚਾਹੀਦਾ ਬੱਸਾਂ ਦਾ ਇਹ ਸਾਨੂੰ ਕੀ ਸਹੂਲਤਾਂ ਦਿੰਦੇ ਆ ਜੇ ਬੱਚਾ 7 ਮਹੀਨੇ ਵਿੱਚ ਮਾਰਸ ਕਿਤੇ ਘਟ ਆਉਂਦੇ ਨਾ ਉਹ ਬੱਚਾ ਸਕ ਬੱਚੇ ਦੀ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ ਜੇ ਬ ਕੋਈ ਕੁਝ ਕਹੋ ਲਾਮਾ ਦੋ ਬੱਚੇ ਐਂ ਕਰਦੇ ਜੇ ਤੁਸੀਂ ਸਮਝਾਓ ਤੁਸੀਂ ਕਰ ਕੀ ਗੱਲ ਅਸੀਂ ਬੱਚੇ ਨੂੰ ਸਮਝਾਉਣਾ ਹੈ ਇਹਨਾਂ ਦਾ ਕੋਈ ਹੱਕ ਨਹੀਂ ਮੰਨਦਾ ਸਮਝਾਉਣ ਦਾ ਸਾਡੀਆਂ ਫੀਸਾਂ ਘੱਟ ਕਰਾਓ ਫੀਸਾ ਸਾਡੀਆਂ ਮਾਫ ਹੋਣੀਆਂ ਚਾਹੀਦੀਆਂ ਜਿਹੜੀਆਂ ਫੀਸਾਂ ਵਧਾਈਆਂ ਨਾ ਉਹ ਇਹ ਫੀਸਾਂ ਬੰਦ ਕਰੋ ਸਾਡੀਆਂ ਅਸੀਂ ਪੈਰੈਂਟਸ ਦੇ ਨਾਲ ਮੀਟਿੰਗ ਕੀਤਾ ਨਾਲ ਇੱਥੇ ਪ੍ਰਸ਼ਾਸਨ ਵੀ ਮੌਜੂਦ ਸੀ ਅਸੀਂ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਗੱਲ ਕੀਤਾ ਹੈ ਤੇ ਸਾਰਿਆਂ ਦੇ ਗੱਲ ਸੁਨਿਆ ਹੈ ਅਤੇ ਅਸੀਂ ਇਹ ਫੈਸਲਾ ਲਿਆ ਹੈ ਅਸੀਂ ਜਨਾ ਸਾਰੇ ਗੱਲਾਂ ਜਿਨ੍ਹਾਂ ਨੇ ਜੋ ਪੇਰੈਂਟਸ ਆਪਣੇ ਪਕਰੇ ਕਿਆ ਉਹ ਸਾਰੇ ਆਪਣੇ ਮੈਨੇਜਮੈਂਟ ਮੇ ਸਾਹਮਣੇ ਪੇਸ਼ ਕਰਾਂਗੇ ਉਹਨਾਂ ਨੂੰ ਸ਼ੇਅਰ ਕਰਾਂਗੇ ਇਹਨਾਂ ਦੀ ਸਾਰੇ ਗੱਲਾਂ ਹੈ ਅਤੇ ਜੋ ਵੀ ਡਿਸੀਸ਼ਨ ਹੈ ਜੋ ਵੀ ਫੈਸਲਾ ਹੈ ਉਹ ਅਸੀਂ ਪਹਿਲੀ ਇਹ ਪਰ ਨੂੰ ਸਾਰਿਆਂ ਦੇ ਨਾਲ ਸਾਂਝਾ ਕਰਾਂਗੇ ਸ਼ੇਅਰ ਕਰਾਂਗੇ ਜਿਹੜੀ ਕਿੰਨੇ ਪਰਸੈਂਟ ਫੀਸ ਜਿਹੜੀ ਵਧਾਈ ਗਈ ਸੀ ਫੀਸ ਜੋ ਸਕੂਲ ਵਿੱਚ ਵਧਾਈ ਹੈ ਜੋ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਜੋ ਕਹਿੰਦਾ ਹੈ 8 ਪਰਸੈਂਟ ਵਧਾ ਸਕਦਾ ਯਾਨੀ ਕਿ 10 ਪਰਸੈਂਟ ਦੇ ਵੀ نیچے ਹੈ ਅਸੀਂ ਅਤੇ ਸਾਡੇ ਫੀਸ ਅਸੀਂ 8 ਪਰਸੈਂਟ ਵੀ ਨਹੀਂ ਵਧਾਇਆ ਉਹ 7 ਪਰਸੈਂਟ ਥੋੜਾ ਥੋੜਾ ਯਾਨੀ ਕਿ ਬਿਲਕੁਲ 8 ਪਰਸੈਂਟ ਦੇ نیچے ਅਸੀਂ ਜੋ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਵਧਾਇਆ ਅੱਗੇ ਕੁਝ ਨਹੀਂ ਕੀਤਾ ਫਿਰ ਪतरी ਕਰੀ ਗਿਆ